ਜਿਹੜੀ ਸਿਹਤ ਹੈ ਉਹ ਅਚਾਨਕ ਵਿਗੜ ਗਈ। ਰਮਨ ਅਰੋੜਾ ਦੀ ਸਿਹਤ ਵਿਗੜਨ ਦੀ ਸੂਚਨਾ ਮਿਲਦੇ ਹੀ ਮੈਡੀਕਲ ਟੀਮ ਐਂਬੂਲੈਂਸ ਲੈ ਕੇ ਵਿਜੀਲੈਂਸ ਦਫ਼ਤਰ ਪਹੁੰਚ ਗਈ, ਜਿੱਥੇ ਕਿ ਮੈਡੀਕਲ ਟੀਮ ਦੇ ਵੱਲੋਂ ਰਮਨ ਅਰੋੜਾ ਦੀ ਜਾਂਚ ਕੀਤੀ ਗਈ। ਡਾਕਟਰਾਂ ਦੀ ਟੀਮ ਰਮਨ ਅਰੋੜਾ ਨੂੰ ਸਿਵਲ ਹਸਪਤਾਲ ਲੈ ਕੇ ਗਈ ਅਤੇ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਜਿਹੜਾ ਹੈ ਬਲੱਡ ਪ੍ਰੈਸ਼ਰ ਵਧਣ ਦੀ ਕਰਕੇ ਇਹ ਸ਼ਿਕਾਇਤ ਜਿਹੜੀ ਹੈ ਰਮਨ ਅਰੋੜਾ ਦੇ ਵੱਲੋਂ ਕੀਤੀ ਗਈ ਸੀ ਤੇ ਦੁਬਾਰਾ ਚੈੱਕਅਪ ਵੀ ਕੀਤਾ ਗਿਆ। ਇਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਚੈੱਕਅਪ ਕਰਨ ਤੋਂ ਬਾਅਦ ਰਮਨ ਅਰੋੜਾ ਨੂੰ ਭੇਜ ਦਿੱਤਾ ਗਿਆ। ਰਮਨ ਅਰੋੜਾ ਨੇ ਖੁਦ ਦੱਸਿਆ ਹੈ ਕਿ ਉਹ ਠੀਕ ਹਨ। ਵਿਜੀਲੈਂਸ ਟੀਮ ਰਮਨ ਅਰੋੜਾ ਨੂੰ ਡਾਕਟਰੀ ਜਾਂਚ ਤੋਂ ਬਾਅਦ ਵਿਜੀਲੈਂਸ ਦਫ਼ਤਰ ਲੈ ਕੇ ਗਈ ਅਤੇ ਵਿਜੀਲੈਂਸ ਵਿਭਾਗ ਨੇ ਕੱਲ ਵਿਧਾਇਕ ਅਰੋੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਪੰਜ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਸੀ। ਤੇ ਗ੍ਰਿਫਤਾਰ ਵਿਧਾਇਕ ਰਮਨ ਅਰੋੜਾ ਦੀ ਸਿਹਤ ਵਿਗੜੀ ਹੈ। ਰਮਨ ਅਰੋੜਾ ਨੂੰ ਦੇਰ ਰਾਤ ਹਸਪਤਾਲ ਲਿਜਾਇਆ ਗਿਆ। ਬਲੱਡ ਪ੍ਰੈਸ਼ਰ ਵਧਣ ਦੀ ਸ਼ਿਕਾਇਤ ਜੁੜੀ ਹੈ। ਸਾਡੇ ਸਹਿਯੋਗੀ ਨਰਿੰਦਰ ਗੁਪਤਾ ਜੁੜੇ ਹੋਏ ਨੇ ਸਾਡੇ ਨਾਲ ਤਮਾਮ ਜਾਣਕਾਰੀ ਦੇ ਨਾਲ। ਨਰਿੰਦਰ, ਵਿਧਾਇਕ ਰਮਨ ਅਰੋੜਾ ਦੀ ਜਿਹੜੀ ਸਿਹਤ ਵਿਗੜੀ ਸੀ, ਹੁਣ ਹਾਲਾਂਕਿ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ, ਲੇਕਿਨ ਇਸ ਦੇ ਨਾਲ ਹੀ ਕੱਲ ਉਹਨਾਂ ਦਾ ਜਿਹੜਾ ਰਿਮਾਂਡ ਹੈ ਉਹ ਵੀ ਪੁਲਿਸ ਨੂੰ ਹਾਸਲ ਹੋਇਆ ਸੀ। ਹੋਰ ਕੀ ਕੁਝ ਅਪਡੇਟ ਤੁਹਾਡੇ ਕੋਲ ਨੇ?
ਹਾਂ ਬਿਲਕੁਲ, ਦੇਖੋ ਅਗਰ ਗੱਲ ਕਰੀਏ ਤੇ ਜਿੱਦਾਂ ਜਿੱਦਾਂ ਵਿਜੀਲੈਂਸ ਦਾ ਸ਼ਿਕੰਜਾ ਵੱਧਦਾ ਜਾ ਰਿਹਾ ਹੈਗਾ ਵਾ, ਦਿਨੋਂ ਦਿਨ ਰਮਨ ਰਮਨ ਅਰੋੜਾ ਦੇ ਉੱਤੇ ਉਹਨਾਂ ਦੀ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ। ਅਗਰ ਗੱਲ ਕਰੀਏ ਤੇ ਪੁੱਛਗਿੱਛ ਦੇ ਦੌਰਾਨ ਦੇਰ ਰਾਤ ਉਹਨਾਂ ਦੀ ਜਿਹੜੀ ਹੈ ਤਬੀਅਤ ਵਿਗੜ ਜਾਂਦੀ ਹੈ ਔਰ ਜੋ ਸਾਨੂੰ ਪਤਾ ਲੱਗਦਾ ਕਿ ਉਹਨਾਂ ਨੂੰ ਜਿਹੜੀ ਹੈ ਪੇਟ ਦੀ ਸ਼ਿਕਾਇਤ ਔਰ ਉਹਨਾਂ ਦਾ ਬੀਪੀ ਜਿਹੜਾ ਵਾ ਉਹ ਉਹ ਵੱਧ ਜਾਂਦਾ ਵਾ। ਉਸ ਨੂੰ ਲੈ ਕੇ ਜਿਹੜੀ ਆ ਜਦੋਂ ਉਹਨਾਂ ਕੋਲ ਪੁੱਛਗਿੱਛ ਹੁੰਦੀ ਹੈ, ਆਪਣਾ ਹੋ ਰਹੀ ਹੁੰਦੀ ਹੈ ਵਿਜੀਲੈਂਸ ਵੱਲੋਂ, ਤੇ ਉਹ ਸ਼ਿਕਾਇਤ ਕਰਦੇ ਕਿ ਮੇਰੇ ਜਿਹੜੇ ਪੇਟ ਦੇ ਵਿੱਚ ਜਿਹੜੀ ਦਰਦ ਹੋ ਰਹੀ ਹੈ, ਤੇ ਉਸ ਨੂੰ ਲੈ ਕੇ ਜਿਹੜੀ ਹੈ ਵਿਜੀਲੈਂਸ ਦੀ ਟੀਮ ਵੱਲੋਂ ਜਿਹੜਾ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਆ ਦੱਸਿਆ ਜਾਂਦਾ, ਤੇ ਉੱਥੋਂ ਜਿਹੜੀਆਂ ਟੀਮਾਂ ਜਿਹੜੀਆਂ ਵਾ ਵਿਧਾਇਕ ਰਮਨ ਅਰੋੜਾ ਦਾ ਚੈੱਕਅਪ ਕਰਨ ਵਾਸਤੇ ਆਪਣਾ ਵਿਜੀਲੈਂਸ ਆਫਿਸ ਦੇ ਵਿੱਚ ਹੀ ਪਹੁੰਚ ਜਾਂਦੀਆਂ ਵਾ, ਤੇ ਪੰਦਰਾਂ ਤੋਂ ਵੀਹ ਮਿੰਟ ਜਿਹੜਾ ਵਾ ਸਾਰਾ ਪ੍ਰੋਸੈਸ ਚੱਲਦਾ ਵਾ ਵਿਜੀਲੈਂਸ ਆਫਿਸ ਦੇ ਵਿੱਚ ਰਮਨ ਅਰੋੜਾ ਦੀ ਸਿਹਤ ਨੂੰ ਲੈ ਕੇ। ਤੇ ਉਸ ਤੋਂ ਬਾਅਦ ਜਿਹੜਾ ਵਾ ਉਹਨਾਂ ਨੂੰ ਜਿਹੜਾ ਵਾ ਸਿਵਲ ਹਸਪਤਾਲ ਜਲੰਧਰ ਦੇ ਵਿੱਚ ਜਿਹੜਾ ਵਾ ਲੈ ਕੇ ਜਾਇਆ ਜਾਂਦਾ ਵਾ, ਤੇ ਉੱਥੇ ਜਿਹੜਾ ਵਾ ਪਤਾ ਲੱਗਦਾ ਕਿ ਉਹਨਾਂ ਦੇ ਬੀਪੀ ਔਰ ਉਹਨਾਂ ਨੂੰ ਪੇਟ ਦੀ ਸ਼ਿਕਾਇਤ ਸੀ। ਉਹਨਾਂ ਨੂੰ ਗਾਇਨੀ ਵਾਰਡ ਆਪਣਾ ਵਾਰਡ ਦੇ ਵਿੱਚ ਲੈ ਕੇ ਜਾਇਆ ਜਾਂਦਾ, ਉੱਥੇ ਉਹਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਦਾ ਪ੍ਰੋਸੈਸ ਲੱਗਦਾ। ਉਸ ਤੋਂ ਬਾਅਦ ਜਦੋਂ ਉੱਥੋਂ ਫਿਰ ਉਹਨਾਂ ਨੂੰ ਲੈ ਕੇ ਜਿਹੜੀ ਵਿਜੀਲੈਂਸ ਦੀ ਟੀਮ ਆਪਣੇ ਆਫਿਸ ਵੱਲ ਰਵਾਨਾ ਹੁੰਦੀ ਹੈ, ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅਚਾਨਕ ਜਿਹੜਾ ਵਾ ਐਮਰਜੈਂਸੀ ਜਲੰਧਰ ਦੇ ਸਿਵਲ ਹਸਪਤਾਲ ਦੀ ਐਮਰਜੈਂਸੀ ਵਿੱਚ ਜਿਹੜਾ ਲਿਆਇਆ ਜਾਂਦਾ ਵਾ। ਫਿਰ ਉੱਥੋਂ ਦਸ ਤੋਂ ਪੰਦਰਾਂ ਮਿੰਟ ਉਹਨਾਂ ਨੂੰ ਜਿਹੜਾ ਚੈੱਕਅਪ ਦੇ ਵਾਸਤੇ ਲੱਗਦੇ ਨੇ, ਤੇ ਉਸ ਤੋਂ ਬਾਅਦ ਰਮਨ ਅਰੋੜਾ ਨੂੰ ਜਿਹੜਾ ਵਾ ਡਾਕਟਰਾਂ ਵੱਲੋਂ ਜਿਹੜਾ ਵਾ ਭੇਜ ਦਿੱਤਾ ਜਾਂਦਾ ਵਾ, ਤੇ ਵਿਜੀਲੈਂਸ ਜਿਹੜੀ ਉਹਨਾਂ ਨੂੰ ਆਪਣੇ ਨਾਲ ਜਿਹੜੀ ਹੈ ਆਪਣੇ ਦਫ਼ਤਰ ਲੈ ਕੇ ਜਿਹੜੀ ਹੈ ਰਵਾਨਾ ਹੋਈ ਜਾਂਦੀ ਹੈ। ਤੇ ਉੱਥੋਂ ਜਦੋਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰੀ ਸਿਹਤ ਹੁਣ ਜਿਹੜੀ ਹੈ ਬਿਲਕੁਲ ਠੀਕ ਹੈਗੀ ਹੈ, ਮੈਂ ਮੈਂ ਠੀਕ ਹੈਗਾ ਵਾਂ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਈਡੀ ਵੱਲੋਂ ਰਮਨ ਅਰੋੜਾ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਵਾ, ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਵਾ ਮੁਸ਼ਕਲਾਂ ਦੇ ਵਿੱਚ ਜਿਹੜਾ ਰਮਨ ਅਰੋੜਾ ਹੁਣ ਜਿਹੜੇ ਨੇ ਫਸਦੇ ਹੋਏ ਜਿਹੜੇ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰੀਏ ਤੇ ਉਹਨਾਂ ਦੇ ਜਿਹੜੇ ਕੁੜਮ ਹੈਗੇ ਨੇ, ਉਹਨਾਂ ਦੇ ਘਰ ਵੀ ਜਿਹੜੀ ਹੈ ਕੱਲ ਜਿਹੜੀ ਹੈ ਰੇਡ ਕੀਤੀ ਜਾਂਦੀ ਹੈ, ਤੇ ਉੱਥੋਂ ਵੀ ਸੋਨਾ ਜਿਹੜਾ ਵਾ ਬਰਾਮਦ ਹੁੰਦਾ ਵਾ। ਉਸ ਤੋਂ ਬਾਅਦ ਅਗਰ ਗੱਲ ਕਰੀਏ ਉਹਨਾਂ ਦਾ ਪੀਏ ਜਿਹੜਾ ਵਾ ਉਸ ਨੂੰ ਵੀ ਜਿਹੜਾ ਵਾ ਵਿਜੀਲੈਂਸ ਵੱਲੋਂ ਚੱਕ ਲਿਆ ਜਾਂਦਾ ਵਾ। ਤੇ ਅਗਰ ਉਸ ਹੋਰ ਗੱਲ ਕਰੀਏ ਤੇ ਇੱਕ ਦਿਲਬਾਗ ਸਵੀਟ ਸ਼ੋਪ ਦੇ ਮਾਲਕ ਨੂੰ ਵੀ ਜਿਹੜਾ ਵਾ ਦੇਰ ਰਾਤ ਪੁਲਿਸ ਜਿਹੜੀ ਹੈ ਚੱਕਦੀ ਹੈ। ਤੇ ਕਿਤੇ ਨਾ ਕਿਤੇ ਸਾਰੀਆਂ ਪ੍ਰਕਿਰਿਆ ਨੂੰ ਦੇਖਦੇ ਹੋਏ ਹੋ ਸਕਦਾ ਕਿ ਰਮਨ ਅਰੋੜਾ ਨੇ ਇਹ ਵੀ ਇੱਕ ਕੋਈ ਡਰਾਮਾ ਰਚਿਆ ਹੋਵੇ ਕਿ ਮੈਂ ਮੇਰੀ ਸਿਹਤ ਜਿਹੜੀ ਹੈ ਖਰਾਬ ਜਿਹੜੀ ਆ ਹੋ ਗਈ ਹੈਗੀ ਹੈ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ, ਜਿੱਦਾਂ ਜਿੱਦਾਂ ਈਡੀ ਦਾ ਸ਼ਿਕੰਜਾ ਵੱਧਦਾ ਜਾ ਰਿਹਾ, ਰਮਨ ਅਰੋੜਾ ਦੀਆਂ ਮੁਸ਼ਕਲਾਂ ਵੀ ਉਦਾਂ ਉਦਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਹੈਗੀਆਂ ਵਾ, ਤੇ ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਟਕਲਾਂ ਜਿਹੜੀਆਂ।
ਤੇ ਨਰਿੰਦਰ, ਕੱਲ ਜਿਹੜਾ ਰਿਮਾਂਡ ਹਾਸਲ ਹੋਇਆ ਹੈ ਉਹਨਾਂ ਦਾ ਪੁਲਿਸ ਨੂੰ, ਉਸ ਤੋਂ ਬਾਅਦ ਹੁਣ ਜਿਹੜੇ ਸਬੂਤ ਸਾਹਮਣੇ ਆਏ ਸੀ ਕਿ ਜਿਹੜਾ ਹੈ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਫਰਜ਼ੀਵਾੜਾ ਕੀਤਾ ਜਾ ਰਿਹਾ ਸੀ, ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਹੁਣ ਇੱਕ ਰਹੇਗਾ ਕਿ ਇਹ ਚਾਰ ਦਿਨਾਂ ਦੇ ਵਿੱਚ ਜਿਹੜਾ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ ਹੈ।
ਹਾਂ ਬਿਲਕੁਲ, ਦੇਖੋ ਅਗਰ ਆਪਣਾ ਗੱਲ ਕਰੀਏ ਅੰਜਲੀ, ਤੇ ਹੁਣ ਅਗਰ ਪੰਜ ਦਿਨ ਦਾ ਜਿਹੜਾ ਰਿਮਾਂਡ ਇਹਨਾਂ ਦਾ ਮਿਲਿਆ ਸੀ, ਪੰਜ ਦਿਨ ਦੇ ਰਿਮਾਂਡ ਦੇ ਵਿੱਚ ਜਿਹੜੀ ਹੈ ਪੁਲਿਸ ਵੱਲੋਂ ਲਗਾਤਾਰ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ ਤੇ ਕਈ ਅਹਿਮ ਜਿਹੜੇ ਨੇ ਸੁਰਾਗ ਉਹਨਾਂ ਨੂੰ ਜਿਹੜੇ ਮਿਲੇ ਨੇ। ਸੱਤਰ ਤੋਂ ਅੱਸੀ ਜਿਹੜੇ ਨੇ ਜਾਲੀ ਨੋਟਿਸ ਜਿਹੜੇ ਕਿ ਏਟੀਪੀ ਸੁਖਦੇਵ ਸਿੰਘ ਜਿਹੜੇ ਫੜੇ ਗਏ ਨੇ, ਉਹਨਾਂ ਵੱਲੋਂ ਜਿਹੜਾ ਰਮਨ ਅਰੋੜਾ ਦੇ ਨਾਲ ਜਿਹੜੇ ਨੇ ਇਹ ਮਿਲ ਕੇ ਕੱਟੇ ਜਾਂਦੇ ਨੇ, ਲੋਕਾਂ ਨੂੰ ਦਿੱਤੇ ਜਾਂਦੇ ਨੇ, ਤੇ ਉਸ ਤੋਂ ਬਾਅਦ ਉਹਨਾਂ ਕੋਲੋਂ ਜਿਹੜਾ ਵਾ ਭ੍ਰਸ਼ਟਾਚਾਰ ਕੀਤਾ ਜਾਂਦਾ ਵਾ, ਉਹਨਾਂ ਕੋਲੋਂ ਪੈਸੇ ਹੇਠੇ ਜਾਂਦੇ ਨੇ, ਉਹ ਨੋਟਿਸ ਜਿਹੜੇ ਨੇ ਬਾਅਦ ਚੋਂ ਜਿਹੜੇ ਨੇ ਰਫਾ ਦਫਾ ਕਰ ਦਿੱਤੇ ਜਾਂਦੇ ਨੇ। ਤੇ ਉਸ ਸਾਰੇ ਨੋਟਿਸਾਂ ਦੀ ਜਿਹੜੀ ਹੈ ਜਾਂਚ ਲਗਾਤਾਰ, ਮੈਂ ਇੱਕ ਮਿੰਟ ਲੈ ਕੇ ਚੱਲਾਂ, ਉਹ ਸਾਰੇ ਨੋਟਿਸਾਂ ਦੀ ਜਾਂਚ।
ਠੀਕ ਹੈ, ਠੀਕ ਹੈ ਨਰਿੰਦਰ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤੇ ਗ੍ਰਿਫਤਾਰ ਵਿਧਾਇਕ ਰਮਨ ਅਰੋੜਾ ਦੀ ਸਿਹਤ ਵਿਗੜੀ ਅਤੇ ਰਾਤ ਦੇਰ ਰਾਤ ਜਿਹੜਾ ਹੈ।